ਇਹਦੇ 'ਚ ਸੀਟਾਂ ਆਉਂਦੀਆਂ ਨੇ, ਮੈਮਰੀ ਸੀਟਸ ਕਹਿੰਦੇ ਆ ਇਹਨੂੰ।
ਠੀਕ ਆ।
ਕਿ ਸਪੋਜ਼ ਕਰੋ ਦੋ ਮੈਂਬਰ ਨੇ ਗੱਡੀ ਚਲਾਉਣ ਵਾਲੇ, ਇੱਕ ਦੀ ਹਾਈਟ, ਜਿਵੇਂ ਤੁਹਾਡੀ ਹਾਈਟ ਲੰਬੀ ਆ ਹਨਾ ਮੇਰੇ ਨਾਲੋਂ, ਮੇਰੀ ਥੋੜੀ ਸ਼ਾਰਟ ਹੀ ਆ, ਤਾਂ ਮੈਂ ਉਹਨੂੰ ਸੀਟ ਨੂੰ ਉਸ ਤਰੀਕੇ ਨਾਲ ਐਡਜਸਟ ਕਰੂੰਗਾ।
ਹਾਂਜੀ। ਹਾਂਜੀ।
ਹੁਣ ਨਾਰਮਲੀ ਗੱਡੀਆਂ 'ਚ ਕੀ ਹੁੰਦਾ ਵਾ, ਮੈਂ ਗੱਡੀ ਚਲਾ ਕੇ ਲੈ ਗਿਆ ਤੇ ਤੁਸੀਂ ਚਲਾਉਣੀ, ਉਸ ਤੋਂ ਬਾਅਦ ਤੁਹਾਨੂੰ ਸੀਟ ਐਡਜਸਟ ਕਰਨੀ ਪੈਣੀ ਹੈ।
ਪੈਣੀ ਆ।
ਪਰ ਇਹਦੇ 'ਚ ਮੈਮਰੀ ਸੀਟ ਆ, ਮੈਂ ਆਪਣੀ ਇੱਕ ਤੇ ਸੈੱਟ ਕਰ ਲਈ।
ਅੱਛਾ।
ਆਹ ਫੰਕਸ਼ਨ ਦੇ ਬਟਨ ਨੇ ਜੀ।
ਜੀ।
ਮੈਂ ਆਪਣੀ ਜਿਹੜੀ ਮੈਮਰੀ ਸੀਟ ਆ ਉਹ ਇੱਕ ਤੇ ਐਡਜਸਟ ਕਰ ਲਈ, ਵੀ ਮੈਂ ਇੱਥੇ ਸੈੱਟ ਕਰਕੇ ਇਹਨੂੰ ਦੱਬਤਾ ਬਟਨ।
ਅੱਛਾ।
ਤੇ ਤੁਸੀਂ ਦੋ ਤੇ ਕਰ ਲਈ ਸੈੱਟ। ਜਿੱਦਾਂ ਹੀ ਮੈਂ ਆ ਕੇ ਬਹਿਣਾ ਵਾ, ਮੈਂ ਇੱਕ ਦੱਬਣਾ ਵਾ, ਸੀਟ ਜਿਹੜੀ ਮਰਜ਼ੀ ਪੋਜੀਸ਼ਨ 'ਚ ਆ, ਜੋ ਮੈਂ ਸੈੱਟ ਕੀਤੀ ਸੀ ਉਹੀ ਪੋਜੀਸ਼ਨ ਦੇ ਵਿੱਚ ਗੱਡੀ ਸੈੱਟ ਹੋ ਜਾਣੀ।
ਜੇ ਮੈਂ ਦੋ ਨੱਪਤਾ ਤਾਂ ਉਹ ਮੇਰੇ ਹਿਸਾਬ ਨਾਲ ਸੈੱਟ ਹੋ ਜਾਣੀ ਆ।
ਬਿਲਕੁਲ।
ਹੁਣ ਜੇ ਤੁਹਾਨੂੰ ਐਵਰੇਜ ਪੁੱਛਾਂ ਵੀ ਐਵਰੇਜ ਸੱਤ ਸੀਟਰ, ਚੱਲ ਮੰਨ ਲਓ ਸਾਰੀ ਫੈਮਿਲੀ ਬੈਠੀ, ਸੱਤ ਬੰਦੇ ਬੈਠੇ ਆ, ਕਿੰਨੀ ਐਵਰੇਜ ਕੱਢ ਦੂ?
ਇਹਨੇ ਤੁਹਾਨੂੰ ਜੀ ਹਾਈਵੇ ਦੇ ਉੱਪਰ ਅਠਾਰਾਂ ਤੋਂ ਵੀਹ ਦੀ ਐਵਰੇਜ ਦੇਣੀ ਆ।
ਅੱਛਾ।
ਹਾਂਜੀ। ਤੇ
Hyundai ਵਾਲਿਆਂ ਦੀ ਏਜੰਸੀ 'ਚ ਖੜਾ ਮੈਂ, ਅਲਕਾਜ਼ਾਰ ਮੇਰੇ ਕੋਲੇ ਆ ਤੇ ਇਧਰਲੇ ਪਾਸੇ ਰਾਜਾ ਸਾਹਿਬ ਜੀ ਮੇਰੇ ਨਾਲ ਨੇ। ਰਾਜਾ ਸਾਹਿਬ ਮੈਂ ਤਾਂ ਕਿਹਾ, ਵੀਰੇ ਦਾ ਨਾਂ ਹੀ ਰਾਜਾ ਸਾਹਿਬ ਆ। ਵੀਰੇ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਵੀਰੇ, thank you. ਬਹੁਤ ਐਨ ਵਧੀਆ।
ਕਿਵੇਂ ਆ ਸਿਹਤਾਂ? ਗੱਲ ਆਏ ਆ, ਮੈਂ ਭਰਾ ਨੂੰ ਵੀ ਪਹਿਲੀ ਵਾਰੀ ਮਿਲਿਆ, ਭਰਾ ਦੇ ਵੀ ਦਰਸ਼ਨ ਪਹਿਲੀ ਵਾਰ ਦੇ ਆ, ਗੱਡੀ ਦੇ ਵੀ ਦਰਸ਼ਨ ਪਹਿਲੀ ਵਾਰ ਦੇ ਆ। ਵੀ ਕਹਿੰਦੇ ਅਲਕਾਜ਼ਾਰ ਵੀਰੇ ਆ ਗਈ। ਪਹਿਲਾਂ ਮੇਰੇ ਖਿਆਲ ਨਾਲ ਅਲਕਾਜ਼ਾਰ ਥੋੜੀ ਜੀ ਤਾਂ ਵਿਕੀ ਘੱਟ ਕਹਿ ਲਓ ਮਾਰਕੀਟ 'ਚ ਤਾਂ ਹੀ, ਕਿਉਂਕਿ ਅਗਲਾ ਕਹਿੰਦਾ ਸੀ ਜੇ ਅਲਕਾਜ਼ਾਰ ਤੇ ਪੈਸੇ ਲਾਉਣੇ ਤਾਂ ਕਰੇਟਾ ਤੇ ਲਾ ਲਓ।
ਹਾਂਜੀ। ਬਿਲਕੁਲ।
ਹਨਾ। ਹੁਣ ਅਲਕਾਜ਼ਾਰ ਦੇ ਵਿੱਚ ਮੈਨੂੰ ਇਹ ਚੀਜ਼ ਲੱਗਦੀ ਆ ਵੀ ਦੇਖ ਕੇ ਜੇ ਹਿਸਾਬ ਨਾਲ ਇਹਨਾਂ ਨੇ ਫੀਚਰ ਪਾਤੇ, ਜੇ ਹਿਸਾਬ ਨਾਲ ਗੱਲਬਾਤ ਕਰਤੀ ਆ, ਤਾਂ ਅਲਕਾਜ਼ਾਰ ਦੇ ਫੈਨ ਅਲਕਾਜ਼ਾਰ ਵਾਲੀ ਹੀ ਆਉਣਗੇ ਤੇ ਕਰੇਟਾ ਵਾਲੇ ਵੀ ਬਦਲ ਕੇ ਚੋਇਸ ਇੱਧਰ ਆ ਸਕਦੀ।
ਬਿਲਕੁਲ ਬਿਲਕੁਲ।
ਸਹੀ ਹੈ ਨਾ ਗੱਲ?
ਬਿਲਕੁਲ ਸਹੀ ਹੈ ਜੀ। ਤਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰੂੰਗਾ ਕਿ ਤੁਸੀਂ ਸਾਡੇ ਕੋਲੇ ਆਏ ਟਾਈਮ ਕੱਢ ਕੇ।
ਜੀ ਵੀਰੇ।
ਨਾਰਦਰਨ Hyundai Jagraon ਦੇ ਵਿੱਚ ਤੇ Pendu Junction ਨਾਮ ਤੋਂ ਤੁਹਾਡਾ ਜਿਹੜਾ ਚੈਨਲ ਆ YouTube, ਮੈਂ ਵੀ ਫੋਲੋ ਕਰਦਾ ਹੁੰਦਾ।
ਜੀ। ਜੀ ਵੀਰੇ।
ਮੈਂ ਦੇਖਦਾ ਹੁੰਦਾ ਵਾ, ਮੈਨੂੰ ਨਹੀਂ ਸੀ ਪਤਾ ਕਿ ਅੱਜ ਤੁਹਾਡੇ ਨਾਲ ਮੀਟ ਵੀ ਹੋ ਜਾਊਗੀ।
ਜੀ।
ਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਵੀਰੇ ਹੁਣੀ ਆਏ ਸਾਡੇ ਕੋਲੇ।
ਜੀ ਵੀਰੇ।
ਤੇ ਰਹੀ ਗੱਲ ਅਲਕਜ਼ਾਰ ਦੀ ਜੀ, ਇਹ ਸੈਕੰਡ ਜਨਰੇਸ਼ਨ ਮਾਡਲ ਆ, ਨਵਾਂ ਆਇਆ ਵਾ।
ਠੀਕ ਹੈ ਵੀਰੇ।
ਬਿਲਕੁਲ। ਪਹਿਲਾਂ ਜਿਵੇਂ ਵੀਰੇ ਹੁਣਾਂ ਨੇ ਕਿਹਾ ਵਾ ਕਿ ਕਰੇਟਾ ਤੇ ਜਿਹਨੇ ਕਰੇਟਾ ਬੰਦਾ ਅਲਕਜ਼ਾਰ ਦੇਖਦਾ ਸੀ ਉਹ ਕਰੇਟਾ ਲੈ ਲੈਂਦਾ ਸੀਗਾ ਵੀ ਕਿਉਂਕਿ ਉਹਦੇ 'ਚ ਫੀਚਰ ਸੇਮ ਹੀ ਹੁੰਦੇ ਸੀ।
ਸੇਮ ਹੀ ਹੁੰਦੇ ਸੀ।
ਬਟ ਹੁਣ ਜਿਹੜੀ ਗੱਡੀ ਕੱਢੀ ਆ ਟੋਟਲੀ ਚੇਂਜ ਆ, ਫੇਸ਼ੀਅਲ ਚੇਂਜਸ ਨੇ ਫਰੰਟ ਤੋਂ ਲੈ ਕੇ ਰੇਅਰ ਤੱਕ, ਤੇ ਅੰਦਰ ਦੇ ਵੀ ਫੀਚਰ ਟੋਟਲੀ ਚੇਂਜ ਨੇ ਗੱਡੀ ਦੇ, ਇੰਟੀਰੀਅਰ ਚੇਂਜ ਆ, ਤੁਹਾਨੂੰ ਕਰੇਟਾ ਵਾਲੀ ਕੋਈ ਫੀਲ ਨਹੀਂ ਆਊਗੀ ਇਹਦੇ 'ਚ।
ਅੱਛਾ, ਇਹ ਹੂੰ।
ਡਿਫਰੈਂਟ ਆ ਕਾਰ ਪੂਰੀ। ਇਹ ਬਣੀ ਆ ਪਾਲੀਸੈਟ ਕਾਰ ਇੱਕ ਆਉਂਦੀ ਆ Hyundai ਦੀ।
ਠੀਕ ਹੈ ਅੱਛਾ।
ਉਹਦੇ ਪਲੇਟਫਾਰਮ ਤੇ। ਜੋ ਇਹਦੀ ਲੁੱਕ ਆ ਸਾਰੀ ਉਹੀ ਲੁੱਕ ਆ, ਸਾਹਮਣੇ ਉਹ ਜਿਹੜੀਆਂ ਲਾਈਟਾਂ ਨੇ ਫਰੰਟ ਸੀਕੁਅਲ ਐਲ ਈ ਡੀ ਲਾਈਟ ਆ, ਫੁੱਲ ਪੂਰੀ ਜਗਦੀ ਆ। ਉਸ ਤੋਂ ਬਾਅਦ ਇਹਦੇ ਚ ਫਰੰਟ ਪਾਰਕਿੰਗ ਸੈਂਸਰ ਆਪਾਂ ਨੂੰ ਮਿਲਦੇ ਨੇ। ਲਾਈਟਾਂ ਇਹਦੇ ਚ ਕੁਆਡ ਐਲ ਈ ਡੀ ਲਾਈਟਾਂ ਆਉਂਦੀਆਂ ਨੇ, ਇੱਕ ਇੱਕ ਹੈੱਡ ਲੈਂਪ ਦੇ ਵਿੱਚ ਚਾਰ ਚਾਰ ਬਲਬ ਲੱਗੇ ਹੋਏ ਨੇ ਲਾਈਟਾਂ ਦੇ, ਤੇ ਨਾਈਟ ਟਾਈਮ ਦੇ ਵਿੱਚ ਜਿਹੜੀ ਵਿਜ਼ੀਬਿਲਟੀ ਆ ਬਹੁਤ ਸੋਹਣੀ ਲੱਗਦੀ ਹੈ ਇਹਦੀ।
ਵੀ ਜੇ ਇੱਕ ਹਾਈ ਬੀਮ ਕੀਤਾ ਰਾਤ ਨੂੰ ਤਾਂ ਗਾਂਹ ਵਾਲਾ ਨਾ ਹੋਊਗਾ, ਇਹਨੂੰ ਡਾਊਨ ਕਰਨਾ ਪੈਣਾ।
ਬਿਲਕੁਲ।
ਉਹ ਗੱਲ ਆ।
ਇਹ ਤੋਂ ਇਲਾਵਾ ਇਹਦੇ ਵਿੱਚ ਫਰੰਟ ਦੇ ਵਿੱਚ ਹੀ ਫੰਕਸ਼ਨ ਹੁੰਦਾ ਆ ਅਡਾਸ ਦਾ।
ਅੱਛਾ।
ਇਹਨੂੰ ਕਹਿੰਦੇ ਨੇ ਐਡਵਾਂਸ ਡਰਾਈਵਿੰਗ ਅਸਿਸਟੈਂਸ ਸਿਸਟਮ।
ਇਹ ਕੀ ਕਰਦਾ ਆ? ਇਹ ਚੀਜ਼ਾਂ ਉਹਨਾਂ ਚੀਜ਼ਾਂ ਤੋਂ ਬਚਾਉਂਦਾ ਵਾ ਜਿਹੜੀ ਮੋਸਟਲੀ ਕੀ ਹੁੰਦਾ, ਗੱਡੀ ਜੇ ਕਿਤੇ ਨਾ ਲੱਗਦੀ ਆ ਜਾਂ ਖਹਿੰਦੀ ਆ, ਉਹਦੇ ਵਿੱਚ ਜਿਹੜੀ ਮਿਸਟੇਕ ਹੁੰਦੀ ਆ, ਹਿਊਮਨ ਮਿਸਟੇਕ ਹੁੰਦੀ ਆ, ਹਨਾ?
ਜੀ ਵੀਰੇ।
ਇਹ ਉਹਨੂੰ ਪ੍ਰੀਵੈਂਟ ਕਰਦਾ। ਇਹ ਤੁਹਾਨੂੰ ਹਿਊਮਨ ਮਿਸਟੇਕ ਨੂੰ ਕੀ ਕਰਨਾ ਇਹਨੇ ਪ੍ਰੀਵੈਂਟ ਕਰ ਦੇਣਾ ਵੀ ਤੁਹਾਡਾ ਜਿਹੜਾ ਧਿਆਨ ਆ ਜੇ ਕਦੇ ਫੋਨ ਦੇ ਵਿੱਚ ਆ, ਹਨਾ, ਜਾਂ ਆਪਾਂ ਇੱਧਰ ਧਿਆਨ ਦੇ ਰਹੇ ਆ, ਰੋਡ ਤੇ ਨਹੀਂ ਧਿਆਨ ਦੇ ਰਹੇ ਗੱਡੀ ਚਲਾਉਣ ਲੱਗੇ, ਤੇ ਇਹਨੇ ਆਪਣੇ ਆਪ ਬ੍ਰੇਕ ਲਾ ਦੇਣੀ ਆ, ਤੁਹਾਨੂੰ ਵਾਰਨਿੰਗ ਵੀ ਦੇਣੀ ਆ ਤੇ ਹੁਣੀ ਹੁਣੀ ਅਸੀਂ ਟੈਸਟ ਡਰਾਈਵ ਵੀ ਕਰ ਰਹੇ ਸੀ, ਹੁਣੀ ਹੁਣੀ ਸਾਡੇ ਨਾਲ ਹੀ ਇਹ ਚੀਜ਼ ਹੋਈ ਆ, ਇੱਧਰੋਂ ਬਾਈਕ ਦੇ ਉੱਤੇ ਆ ਗਏ, ਅਸੀਂ ਨਹੀਂ ਦੇਖਿਆ ਤੇ ਗੱਡੀ ਰੁਕ ਗਈ ਆ।
ਜੀ।
ਸਾਨੂੰ ਲੱਗਿਆ ਵੀ ਕੀ ਦਿੱਕਤ ਆ, ਉਹ ਅਡਾਸ ਦਾ ਫੰਕਸ਼ਨ ਸੀਗਾ।
ਹਾਂ, ਉਹ ਉਹ ਬਈ ਅਸੀਂ ਆਫ ਕੈਮਰਾ ਚੈੱਕ ਕੀਤੀ, ਉਹ ਚੀਜ਼ ਮੈਂ ਕਹਿ ਸਕਦਾ ਆਪਾਂ ਆਪਦੇ ਹਿਸਾਬ ਨਾਲ ਸਹੀ ਜਾ ਰਹੇ ਸੀ, ਉਹ ਕੁਦਰਤੀ ਸਾਡੇ ਡਰਾਈਵਰ ਸਾਈਡ ਤੋਂ ਮੋਟਰਸਾਈਕਲ ਆਇਆ ਤੇ ਆਪੇ ਰੁਕ ਗਈ।
ਮੋਟਰਸਾਈਕਲ ਆ ਗਿਆ ਅਸੀਂ ਨਹੀਂ ਦੇਖਿਆ ਉਹ ਵੀ, ਸਾਨੂੰ ਬਾਅਦ ਚੋਂ ਪਤਾ ਲੱਗਿਆ, ਗੱਡੀ ਨੂੰ ਪਹਿਲਾਂ ਪਤਾ ਲੱਗ ਗਿਆ। ਜਸਟ because ਉਹਦੇ 'ਚ ਰਡਾਰ ਲੱਗੇ ਹੋਏ ਨੇ ਜੀ, ਤਿੰਨ ਰਡਾਰ ਲੱਗੇ ਹੋਏ ਨੇ ਇੱਕ ਫਰੰਟ ਤੇ ਲੱਗਿਆ ਹੋਇਆ ਰਡਾਰ ਮੂਰੇ ਆਹ ਜਗ੍ਹਾ ਦੇ ਉੱਤੇ ਇਹਨੂੰ ਕਵਰ ਕੀਤਾ ਹੋਇਆ ਤੇ ਦੋ ਰਡਾਰ ਪਿੱਛੇ ਨੇ।
ਜੀ। ਜੀ,
ਗੱਡੀ ਸੈਂਸ ਕਰਦੀ ਹੈ ਚੌਵੀ ਹਰ ਟਾਈਮ ਜਦੋਂ ਵੀ ਤੁਸੀਂ ਗੱਡੀ ਸਟਾਰਟ ਕਰ ਲੈਂਦੇ ਨੇ, ਸੈਂਸ ਕਰਨਾ ਆ ਕਿ ਆਲੇ ਦੁਆਲੇ ਦੀ ਸਰਾਊਂਡਿੰਗਸ ਕੀ ਨੇ।
ਹੂੰ।
ਉਦੋਂ ਇਲਾਵਾ ਇਹਦੇ 'ਚ ਕੈਮਰਾ ਵੀ ਆਉਂਦਾ, ਤਿੰਨ ਸੌ ਸੱਠ ਡਿਗਰੀ ਵਿਊ ਦਾ ਕੈਮਰਾ ਹੈ ਜੀ। ਚਾਰ ਕੈਮਰੇ ਲੱਗੇ ਹੋਏ ਨੇ, ਇੱਕ ਫਰੰਟ ਦੇ ਵਿੱਚ ਆ ਕੈਮਰਾ ਇੱਥੇ, ਦੋ ਸਾਈਡ ਮਿਰਰਸ ਤੇ ਨੇ ਤੇ ਇੱਕ ਰਿਵਰਸ ਦੇ ਵਿੱਚ ਆ।
ਜੀ, ਉਹ ਤਿੰਨ ਸੌ ਸੱਠ ਆ ਗਿਆ,
ਤਿੰਨ ਸੌ ਸੱਠ ਡਿਗਰੀ ਕੈਮਰਾ ਆ। ਉਹ ਆਪਣਾ ਲੱਗਿਆ ਹੋਇਆ ਅਡਾਸ ਦਾ ਇੰਟਰਫੇਸ ਜਿਹੜਾ ਲੱਗਿਆ ਹੋਇਆ ਰਡਾਰ ਦਾ, ਉੱਪਰ ਲੱਗਿਆ ਹੋਇਆ ਰੇਨਿੰਗ ਸੈਂਸਰ ਇਹਦੇ।
ਆਹ ਆ ਗਿਆ।
ਹੁਣ ਇਹ 'ਚ ਰੇਨ ਸੈਂਸਰ Hyundai ਨੇ ਦੇਣਾ ਸ਼ੁਰੂ ਕੀਤਾ, ਪਹਿਲਾਂ ਨਹੀਂ ਸੀ ਆਉਂਦਾ।
ਅੱਛਾ।
ਕਿ ਮੀਂਹ ਦੇ ਵਿੱਚ ਤੁਹਾਨੂੰ ਇਹ ਵੀ ਚੀਜ਼ ਜਿਹੜੀ ਵੀ ਵਾਈਪਰ ਤੁਹਾਨੂੰ ਯੂਜ਼ ਨਾ ਕਰਨੇ ਪੈਣਾ ਆਪੇ।
ਅੱਛਾ।
ਆਪਣੇ ਆਪ ਹੀ ਜਿਹੜੇ ਹੈਗੇ ਯੂਜ਼ ਹੋਣਗੇ।
ਵੀ ਜਦੋਂ ਸ਼ੀਸ਼ੇ ਤੇ ਪਾਣੀ ਲੱਗ ਗਿਆ, ਵਾਈਪਰ ਚੱਲ ਪੈਣੇ, ਹੂੰ, ਇਹਦਾ ਜੇ ਮੈਂ ਪਹਿਲੀਆਂ ਜੀ ਪੁੱਛਾਂ ਵੀਰੇ ਕਿੰਨਾ ਰੇਟ ਆ, ਹੁਣ ਰੇਟ ਸੁਣ ਕੇ ਨਾ ਅਗਲਾ ਡਰ।
ਹਾਂ ਬਿਲਕੁਲ, ਵਾਈਪਰ ਆਪਦੇ ਆਪ ਚੱਲ ਪੈਣੇ ਗੱਡੀ, ਆਪਦੇ ਆਪ ਹੀ ਬੰਦ ਹੋ ਜਾਣੇ। ਰੇਟ ਰੇਟ ਤਾਂ ਵੀਰੇ ਐ ਆ, ਦੇਖੋ ਹੁਣ ਜੇ ਗੱਡੀ ਇੰਨੀ ਵੱਡੀ ਆ ਤੇ ਆਪਾਂ ਹੀ ਸੋਚਾਂਗੇ ਵੀ ਬਹੁਤ ਮਹਿੰਗੀ ਹੋਣੀ ਆ, ਬਟ ਇੰਨੀ ਮਹਿੰਗੀ ਨਹੀਂ ਹੈਗੀ ਗੱਡੀ।
ਹਾਂ,
ਜਿਹੜਾ ਐਕਸ ਸ਼ੋਰੂਮ ਪ੍ਰਾਈਸ ਪੈਟਰੋਲ ਦਾ ਆ ਚੌਦਾਂ ਲੱਖ ਨੜਿੰਨਵੇਂ ਹਜ਼ਾਰ ਤੋਂ ਸਟਾਰਟ ਆ।
ਅੱਛਾ।
ਤੇ ਡੀਜ਼ਲ ਦਾ ਪੰਦਰਾਂ ਨੜਿੰਨਵੇਂ ਤੋਂ ਐਕਸ ਸ਼ੋਰੂਮ ਪ੍ਰਾਈਸ ਸਟਾਰਟ ਆ ਗੱਡੀ ਦਾ।
ਪੰਦਰਾਂ ਲੱਖ ਦੇ ਵਿੱਚ ਫੁੱਲ ਲਗਜ਼ਰੀ, ਸੱਤ ਸੀਟਰ, ਤੇ ਐਡਵਾਂਸ ਲੈਵਲ ਫੀਚਰ ਦੇ ਨਾਲ ਤੁਹਾਨੂੰ ਇਹ ਮਿਲ ਜਾਣੀ ਹੈ।
ਹਾਂਜੀ, ਬਿਲਕੁਲ, ਸੱਤ ਸੀਟਰ ਸਭ ਤੋਂ ਵੱਡੀ ਗੱਲ ਕੀ ਡੀਜ਼ਲ, ਆਪਾਂ ਨੂੰ ਅੱਜ ਕੱਲ ਦੂਜੀਆਂ ਕੰਪਨੀ ਦੇ ਵਿੱਚ ਡੀਜ਼ਲ ਗੱਡੀ ਦੇਖਣ ਨੂੰ ਨਹੀਂ ਮਿਲਦੀ ਇੰਨੀ, ਸਰਕਾਰ ਦੀਆਂ ਨੀਤੀਆਂ ਨੇ ਕੁਝ ਡੀਜ਼ਲ ਨੂੰ ਹਟਾਉਣ ਦੇ ਲਈ, ਪਰ Hyundai company ਐਦਾਂ ਦੀ ਆ, ਉਹ ਅੱਜ ਵੀ ਡੀਜ਼ਲ ਗੱਡੀ ਜਿਹੜੀ ਬਣਾ ਰਹੀ ਹੈ।
ਹਾਂ, ਜੀ।
ਇਹਨਾਂ ਦਾ C R D I diesel engine ਆਉਂਦਾ ਆ, ਪੰਦਰਾਂ ਸੌ C C common rail direct injection ਉਹਦਾ ਨਾਂ ਆ ਫੁੱਲ ਤੇ ਦੋ ਸੌ ਤਰਵੰਜਾ ਐਨ ਐਮ ਦਾ ਟਾਰਕ ਦਿੰਦੀ ਆ ਤੇ ਇੱਕ ਸੌ ਪੰਦਰਾਂ ਤੋਂ ਸੋਲਾਂ ਇਹਦਾ B H P ਇਹਦੀ ਪਾਵਰ ਆ ਗੱਡੀ ਦੀ।
ਹਾਂਜੀ, ਜੀ। ਤੇ ਇਹਦੀ ਮੈਂ ਹੁਣ ਜੇ ਤੁਹਾਨੂੰ ਐਵਰੇਜ ਪੁੱਛਾਂ ਵੀ ਐਵਰੇਜ ਸੱਤ ਸੀਟਰ, ਚੱਲ ਮੰਨ ਲਓ ਸਾਰੀ ਫੈਮਿਲੀ ਬੈਠੀ, ਸੱਤ ਬੰਦੇ ਬੈਠੇ ਆ, ਕਿੰਨੀ ਐਵਰੇਜ ਕੱਢ ਦੂ?
ਇਹਨੇ ਤੁਹਾਨੂੰ ਜੀ ਹਾਈਵੇ ਦੇ ਉੱਪਰ ਅਠਾਰਾਂ ਤੋਂ ਵੀਹ ਦੀ ਐਵਰੇਜ ਦੇਣੀ ਆ।
ਅੱਛਾ।
ਹਾਂਜੀ, ਤੇ ਤੁਸੀਂ ਲੋਕਲ ਚਲਾਉਂਦੇ ਹੋ, ਲੋਕਲ ਤੁਹਾਨੂੰ ਬਾਰਾਂ ਤੇਰਾਂ ਦੀ ਐਵਰੇਜ ਨੇ ਕੱਢ ਕੇ ਦੇਣੀ ਆ, ਜੋ ਕਿ ਕੋਈ ਸੱਤ ਸੀਟਰ ਗੱਡੀ ਨਹੀਂ ਦਿੰਦੀ ਅੱਜ ਦੇ ਟਾਈਮ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਇਹਦੀਆਂ ਵਾਰੰਟੀਆਂ ਬਹੁਤ ਨੇ।
ਅੱਛਾ।
ਅਨਲਿਮਟਿਡ ਕਿਲੋਮੀਟਰ ਦੀਆਂ ਵਾਰੰਟੀਆਂ ਨੇ। ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਦੋ ਸਾਲ ਦੀ ਵਾਰੰਟੀ ਮਿਲਦੀ ਹੈ, ਇਹਦੇ ਵਿੱਚ ਤਿੰਨ ਸਾਲ ਦੀ ਵਾਰੰਟੀ ਕੰਪਨੀ ਦਿੰਦੀ ਆ, ਅਨਲਿਮਟਿਡ ਕਿਲੋਮੀਟਰ। ਤਿੰਨ ਸਾਲ ਦੇ ਵਿੱਚ ਤੁਸੀਂ ਲੱਖ ਚਲਾ ਦਿਓ, ਦੋ ਲੱਖ ਚਲਾ ਦਿਓ, ਜਿੰਨੀ ਤੁਹਾਡੀ ਇੱਛਾ ਆ।
ਤੇ ਸੱਤ ਸਾਲ ਤੱਕ ਵਾਰੰਟੀ ਐਕਸਟੈਂਡ ਕਰਾ ਸਕਦੇ ਹੋ ਤੁਸੀਂ ਔਰ ਇਸ ਤੋਂ ਇਲਾਵਾ ਵੀ ਇਹਦੇ 'ਚ ਬੜੀਆਂ ਆਪਸ਼ਨਸ ਨੇ ਕਿ ਗੱਡੀ ਨੂੰ ਗੱਡੀ ਨੂੰ ਇੱਕ ਲੈ ਲੈਣਾ ਹੀ ਮੇਨ ਚੀਜ਼ ਨਹੀਂ ਹੁੰਦੀ, ਉਹਨੂੰ ਮੇਨਟੇਨ ਕਰਨਾ, ਓਨਰਸ਼ਿਪ ਰੱਖਣੀ ਉਹਦੀ ਪੰਜ ਸਾਲ ਸੱਤ ਸਾਲ ਵਾਸਤੇ ਨਾ, ਖਰਚੇ ਉਦੋਂ ਹੀ ਸ਼ੁਰੂ ਹੁੰਦੇ ਨੇ।
ਜੀ। ਜੀ।
ਤੇ ਇਹਨਾਂ ਵਿੱਚ ਸੁਪਰ ਐਸਓਟੀਜ਼ ਆਉਂਦੀਆਂ ਨੇ ਕਿ ਤੁਸੀਂ ਸੱਤ ਸਾਲ ਦੀ ਐਸਓਟੀ ਕਰਾ ਲਈ ਇੱਕ ਵਾਰੀ ਪੈਸੇ ਦੇ ਕੇ, ਉਹ ਤੁਹਾਡੀਆਂ ਸਰਵਿਸਿਜ਼ ਵੀ ਫ੍ਰੀ ਆਫ ਕਾਸਟ ਹੋ ਜਾਂਦੀਆਂ ਨੇ।
ਅੱਛਾ।
ਉਹ ਇਹਦੇ ਉਹ Hyundai ਜਿਹੜੀ ਆ ਕਾਫੀ ਇਸ ਚੀਜ਼ ਨੂੰ ਧਿਆਨ ਦਿੰਦੀ ਆ ਹੁਣ।
ਉਹ ਉਹ ਤੁਹਾਨੂੰ ਰੂੰਗੇ 'ਚ ਚੀਜ਼ਾਂ ਬਹੁਤ ਬਣਦੀਆਂ।
ਹਾਂ, ਰੂੰਗੇ 'ਚ ਜਿਹਨੂੰ ਕਹਿੰਦੇ ਨੇ ਕਿ ਨਾਲ ਥੋੜਾ ਜਿਹਾ ਮਿੱਠਾ ਪਾ ਕੇ ਆਪਾਂ ਦੇ ਦਿੰਦੇ ਆ।
ਮੜੇ ਅੰਦਰ ਚੱਲ ਗਏ, ਮੈਂ ਤਾਂ ਖਿੱਚਦੀ ਆ ਅੰਦਰ ਨੂੰ।
ਹਾਂ ਚਲੋ ਗਰਮੀ ਵੀ ਅੰਦਰ ਨੂੰ ਚੱਲਦੇ ਆ ਆਪਾਂ, ਇੰਟੀਰੀਅਰ ਦੇਖਦੇ ਆ ਅੰਦਰ ਗੱਡੀ ਦਾ।
ਅੰਦਰ ਤੁਸੀਂ ਮਗਰ ਦੀ ਆ ਜਾਓ, ਮੈਂ ਕਹਿੰਦਾ ਆਪਾਂ ਬਹਿਨੇ ਵਿੱਚ ਤੇ ਇਹਦੇ ਅੰਦਰੋਂ ਮੈਂ ਪੁੱਛਾਂ ਨਵਾਂ ਕੀ ਕਰ
ਬਿਲਕੁਲ ਅੱਛਾ, ਅੰਦਰ ਬੈਠਣ ਤੋਂ ਪਹਿਲਾਂ ਮੈਂ ਇਹਦੇ 'ਚ ਇੱਕ ਤੁਹਾਨੂੰ ਹੋਰ ਫੰਕਸ਼ਨ ਦੱਸਣਾ ਆ।
ਜੀ।
ਇਹਦੇ ਵਿੱਚ ਜਿਹੜੀਆਂ ਸੀਟਾਂ ਆਉਂਦੀਆਂ ਨੇ, ਇਹਦੇ 'ਚ ਸੀਟਾਂ ਆਉਂਦੀਆਂ ਨੇ, ਮੈਂਬਰੀ ਸੀਟਸ ਕਹਿੰਦੇ ਆ ਇਹਨੂੰ।
ਜੀ ਠੀਕ ਆ।
ਕਿ ਸਪੋਜ਼ ਕਰੋ ਦੋ ਮੈਂਬਰ ਨੇ ਗੱਡੀ ਚਲਾਉਣ ਵਾਲੇ, ਇੱਕ ਦੀ ਹਾਈਟ ਜਿਵੇਂ ਤੁਹਾਡੀ ਹਾਈਟ ਲੰਬੀ ਆ ਹਨਾ ਮੇਰੇ ਨਾਲੋਂ, ਮੇਰੀ ਥੋੜੀ ਸ਼ਾਰਟ ਹੀ ਆ, ਤਾਂ ਮੈਂ ਉਹਨੂੰ ਸੀਟ ਨੂੰ ਉਸ ਤਰੀਕੇ ਨਾਲ ਐਡਜਸਟ ਕਰੂੰਗਾ।
ਹਾਂਜੀ, ਜੀ ਜੀ ਜੀ, ਹਾਂਜੀ।
ਹੁਣ ਨਾਰਮਲੀ ਗੱਡੀਆਂ 'ਚ ਕੀ ਹੁੰਦਾ ਵਾ, ਮੈਂ ਗੱਡੀ ਚਲਾ ਕੇ ਲੈ ਗਿਆ ਤੇ ਤੁਸੀਂ ਚਲਾਉਣੀ, ਉਸ ਤੋਂ ਬਾਅਦ ਤੁਹਾਨੂੰ ਸੀਟ ਐਡਜਸਟ ਕਰਨੀ ਪੈਣੀ ਆ।
ਹਾਂਜੀ, ਪੈਣੀ ਆ।
ਪਰ ਇਹਦੇ 'ਚ ਮੈਂਬਰੀ ਸੀਟ ਆ, ਮੈਂ ਆਪਣੀ ਇੱਕ ਤੇ ਸੈੱਟ ਕਰ ਲਈ।
ਅੱਛਾ ਜੀ।
ਆਹ ਫੰਕਸ਼ਨ ਦੇ ਬਟਨ ਨੇ ਜੀ। ਮੈਂ ਆਪਣੀ ਜਿਹੜੀ ਮੈਂਬਰੀ ਸੀਟ ਆ ਉਹ ਇੱਕ ਤੇ ਐਡਜਸਟ ਕਰ ਲਈ ਵੀ ਮੈਂ ਇੱਥੇ ਸੈੱਟ ਕਰਕੇ ਇਹਨੂੰ ਦੱਬਤਾ ਬਟਨ, ਤੇ ਤੁਸੀਂ ਦੋ ਤੇ ਕਰ ਲਈ ਸੈੱਟ।
ਅੱਛਾ।
ਜਿੱਦਾਂ ਹੀ ਮੈਂ ਆ ਕੇ ਬਹਿਣਾ ਵਾ, ਮੈਂ ਇੱਕ ਦੱਬਣਾ ਵਾ, ਸੀਟ ਜਿਹੜੀ ਮਰਜ਼ੀ ਪੋਜੀਸ਼ਨ 'ਚ ਆ, ਜੋ ਮੈਂ ਸੈੱਟ ਕੀਤੀ ਸੀ ਉਹੀ ਪੋਜੀਸ਼ਨ ਦੇ ਵਿੱਚ ਗੱਡੀ ਸੈੱਟ ਹੋ ਜਾਣੀ।
ਹੂੰ। ਹਾਂ, ਜੇ ਮੈਂ ਦੋ ਨੱਪਤਾ ਤਾਂ ਉਹ ਮੇਰੇ ਹਿਸਾਬ ਨਾਲ ਸੈੱਟ ਹੋ ਜਾਣੀ ਹੈ
ਹਾਂ, ਤੇ ਤੁਹਾਡੇ ਹਿਸਾਬ ਬਿਲਕੁਲ ਅੱਠ ਵੇ ਐਡਜਸਟੇਬਲ ਸੀਟਾਂ ਆਉਂਦੀਆਂ ਨੇ ਇਹਦੇ ਵਿੱਚ, ਇਲੈਕਟ੍ਰੋਨਿਕ ਸੀਟ ਆ ਟੋਟਲੀ, ਕਿ ਤੁਸੀਂ ਇਲੈਕਟ੍ਰੋਨਿਕਲੀ ਐਡਜਸਟ ਕਰ ਸਕਦੇ ਹੋ।
ਜੀ।
ਅੱਠ ਵੇ ਆ, ਉੱਪਰ ਥੱਲੇ ਵੀ ਹੋ ਜਾਂਦੀ ਆ ਗੱਡੀ ਦੀ।
ਜੀ।
ਥਾਈ ਸਪੋਰਟ ਬਹੁਤ ਅੱਛੀ ਹੈ ਗੱਡੀ ਦੀ।
ਹੂੰ
ਇਸ ਤੋਂ ਇਲਾਵਾ ਸੀਟਾਂ ਵੈਂਟੀਲੇਸ਼ਨ ਵਾਲੀਆਂ ਆਉਂਦੀਆਂ ਨੇ।
ਹੂੰ
ਵੈਂਟੀਲੇਸ਼ਨ ਕੀ, ਜਦ ਆਪਾਂ ਲੰਬੇ ਟਾਈਮ ਤੱਕ ਗੱਡੀ ਚਲਾਉਂਦੇ ਆ, ਲਾਈਕ ਸਪੋਜ਼ ਸੌ ਦੋ ਸੌ ਕਿਲੋਮੀਟਰ ਆਪਾਂ ਦਿੱਲੀੋਂ ਚਲੇ ਗਏ ਗੇੜੇ ਤੇ ਹਨਾ, ਪਸੀਨਾ ਆ ਜਾਂਦਾ ਬੈਕ ਤੇ ਕਿਉਂਕਿ ਲੈਦਰ ਆ।
ਜੀ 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 ਜੀ। ਢੂਈ ਭਿੱਜ ਜਾਂਦੀ ਆ।
ਹਾਂ, ਅੱਜ ਕੱਲ੍ਹ ਪੰਜਾਬ 'ਚ ਤੁਹਾਨੂੰ ਪਤਾ ਗਰਮੀ ਪੈਂਦੀ ਵੀ ਬਹੁਤ ਆ, ਹੁਣ ਵੀ ਅਸੀਂ ਚੋ ਰਹੇ ਆ ਦੇਖੋ ਪਸੀਨੇ ਨਾਲ।
ਹਾਂ, ਸਹੀ ਹੈ ਜੀ। ਜੀ।
ਇਹਦੇ ਵਿੱਚ ਕੀ ਆ, ਵੈਂਟੀਲੇਸ਼ਨ ਤੁਸੀਂ ਔਨ ਕਰ ਲੈਣੀ ਆ, ਗੱਡੀ ਦੀਆਂ ਸੀਟਾਂ ਆਟੋਮੈਟਿਕਲੀ ਠੰਡੀਆਂ, ਤੁਹਾਨੂੰ ਪਸੀਨਾ ਹੀ ਨਹੀਂ ਆਉਣਾ, ਤੁਸੀਂ ਥੱਕਣਾ ਹੀ ਨਹੀਂ ਗੱਡੀ ਚਲਾਉਣ ਲੱਗੇ।
ਹਾਂਜੀ। ਹੂੰ। ਇਹਨੂੰ ਇਹਨੂੰ ਔਨ ਕਰੋਗੇ ਵੀਰੇ?
ਹਾਂ, ਹੁਣ ਮੈਂ ਬਹਿ ਕੇ ਇਹਦੇ 'ਚ ਤੁਹਾਨੂੰ ਮੈਂ ਇਹਦੇ 'ਚ ਦਿਖਾਉਣਾ ਥੋੜ੍ਹੇ ਜਿਹੇ ਫੰਕਸ਼ਨ।
ਤੁਸੀਂ ਪਿੱਛੇ ਦੀ ਆ ਜਾਓ, ਕੈਮਰਾ ਇੱਧਰ ਦੀ ਲੈ ਆਓ, ਮਗਰ ਦੀ ਆ ਜਾਓ।
ਹਾਂ, ਇਹਨੂੰ ਆਪਾਂ ਸਟਾਰਟ ਕਰ ਲੈਂਦੇ ਆ।
ਆ ਸਟਾਰਟ ਹੋ ਗਈ।
ਟਾਕੀ ਕਰ ਲਈਏ ਬੰਦ, ਬਾਹਰੋਂ ਆਵਾਜ਼ ਆਉਂਦੀ ਹੈ ਨਾ।
ਹਾਂਜੀ ਹਾਂਜੀ, ਕਰ ਲਓ। ਇਹ ਆਹ ਦੇਖੋ, ਮੈਂ ਜਿਹੜੀ ਚੀਜ਼ ਦਿਖਾਉਣੀ ਸੀ, ਵੈਂਟੀਲੇਟਰ ਸੀਟਾਂ, ਤੇ ਇਹਦੇ ਵਿੱਚ ਵੀ ਜੇ ਬੰਦੇ ਦੀ ਬਾਹਲੀ ਢੂਈ ਠਰਦੀ ਆ ਨਾ, ਉਹਦੇ ਵਾਸਤੇ ਵੀ ਤੁਸੀਂ ਐਡਜਸਟ ਕਰ ਸਕਦੇ ਆ।
ਹਾਂ, ਵੈਂਟੀਲੇਸ਼ਨ ਦੀ। ਹਾਂ, ਘੱਟ ਕਰ ਘੱਟ ਕਰ ਸਕਦੇ ਆ। ਹੁਣ ਇਹ ਤਾਂ ਹੋ ਗਈ ਵੀ ਅਗਲੇ ਬੰਦਿਆਂ ਦੀ ਗੱਲ ਵੀ ਆਪਾਂ ਬੈਠੇ ਆ ਨਾ, ਮਗਰ ਬੰਦੇ ਵੀ ਬੈਠੇ ਨੇ, ਉਹ ਕੀ ਕਰਨਗੇ?
ਹੂੰ ਜੀ ਜੀ।
ਉਹਨਾਂ ਵਾਸਤੇ ਵੀ ਮਗਰ ਦੇ ਵਿੱਚ ਵੀ ਵੈਂਟੀਲੇਸ਼ਨ ਦਿੱਤੀ ਹੋਈ ਆ ਇਹਨਾਂ ਨੇ।
ਇਹ ਆਹ ਦਿਖਾਇਓ, ਲੈ ਇਹ ਆਹ ਦੇਖੋ, ਕਿਉਂ।
ਇਹ ਵਾਲੇ ਫੀਚਰ ਤੁਹਾਨੂੰ ਮਿਲਣਗੇ ਮਰਸੀਡੀਜ਼ B M W ਦੇ ਵਿੱਚ ਚਾਲੀ ਪੰਤਾਲੀ ਪੰਜਾਹ ਲੱਖ ਖਰਚਣ ਤੋਂ ਬਾਅਦ, ਸ਼ਾਇਦ ਉਹ ਚ ਵੀ ਨਾ ਮਿਲਣ, ਉਦੋਂ ਉੱਪਰਲਾ ਮਾਡਲ ਲੈਣਾ ਪਵੇ ਤੁਹਾਨੂੰ।
ਹੂੰ ਜੀ।
ਇਹਦੇ ਵਿੱਚ ਤਾਂ ਤੁਹਾਨੂੰ ਇਹ ਆ ਵੀ ਤੁਸੀਂ ਵੀਹ ਕੁ ਬਾਈ ਲੱਖ ਰੁਪਈਆ ਲਾ ਕੇ ਆਪਣਾ ਸਾਰਾ ਟੌਪ ਮਾਡਲ ਦੇ ਵਿੱਚ ਤੁਹਾਨੂੰ ਇਹ ਸਾਰੇ ਫੰਕਸ਼ਨ ਮਿਲ ਜਾਣ।
ਹੂੰ
ਇਹਦੇ 'ਚ ਮੇਨ ਜਿਹੜਾ ਏਸੀ ਦੇ ਉੱਤੇ ਬਹੁਤ ਕੰਮ ਕੀਤਾ ਆ ਹਨਾ, ਇਹਦੇ ਵਿੱਚ ਡਿਊਲ ਕਲਾਈਮੇਟ ਜ਼ੋਨ ਏਸੀ ਆਉਂਦਾ ਜੀ।
ਹੂੰ ਜੀ। ਠੀਕ ਹੈ ਜੀ।
ਸਿੰਗਲ ਕਲਾਈਮੇਟ ਕੀ ਹੁੰਦਾ, ਮੇਰਾ ਟੈਂਪਰੇਚਰ ਆ, ਮੈਂ ਟੈਂਪਰੇਚਰ ਘਟਾਉਣਾ ਵਧਾਉਣਾ ਆ, ਠੀਕ ਹੈ ਜੀ, ਮੈਨੂੰ ਆਹ ਦੋ ਵੈਂਟ ਨੇ ਹਵਾ ਦੇਣੀ ਹੈ ਤੁਸੀਂ ਆਪਣੇ ਹਿਸਾਬ ਨਾਲ, ਤੁਸੀਂ ਕਹਿੰਦੇ ਹੋ ਯਾਰ ਮੈਂ ਬਿਮਾਰ ਆ ਜਾਂ ਮੈਨੂੰ ਠੰਡ ਲੱਗ ਰਹੀ ਹੈ ਜਾਂ ਮੈਨੂੰ ਗਰਮੀ ਜ਼ਿਆਦਾ ਲੱਗ ਰਹੀ ਹੈ ਹਨਾ, ਤੁਸੀਂ ਆਪਣਾ ਟੈਂਪਰੇਚਰ ਇਧਰੋਂ ਆਪ ਐਡਜਸਟ ਕਰ ਲੈਣਾ।
ਜੀ। ਲੈ ਆ ਇਧਰ ਮੇਰਾ
ਤੁਹਾਡੇ ਉਧਰੋਂ ਅਲੱਗ ਹਵਾ ਆਉਣੀ ਹੈ, ਮੇਰੇ ਇਧਰੋਂ ਅਲੱਗ ਆਉਣੀ ਹੈ। ਇਹਨੂੰ ਕਹਿੰਦੇ ਨੇ ਡਿਊਲ ਕਲਾਈਮੇਟ ਕੰਟਰੋਲ। ਇਹ ਅੰਦਰ ਦਾ ਜਿਹੜਾ ਐਟਮੋਸਫੇਅਰ ਆ ਵਧੀਆ ਰਹਿੰਦਾ, ਆਪਣੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ।
ਹੂੰ
ਤੇ ਇਹਦੇ ਵਿੱਚ ਜਿਹੜੀ ਆ ਪੂਰੀ ਟੱਚ ਸਕਰੀਨ ਇਹਦੇ ਵਿੱਚ ਸਿਸਟਮ ਆਉਂਦਾ ਆ।
ਇਹ ਮੈਨੂਅਲ ਚ, ਆਟੋ ਚ ਆ ਗਿਆ?
ਆਟੋ ਦੇ ਵਿੱਚ।
ਮਾਡਲ ਆਟੋ ਚ ਆ ਗਿਆ।
ਆਟੋਮੈਟਿਕ ਮਾਡਲ ਹੈ, ਇਹਦੇ ਵਿੱਚ ਮੈਨੂਅਲ ਵੀ ਮਿਲਦਾ ਆ। ਛੇ ਸਪੀਡ ਮੈਨੂਅਲ ਮਿਲਣਾ ਤੁਹਾਨੂੰ, ਛੇ ਸਪੀਡ ਹੀ ਪੈਟਰੋਲ ਚ ਮਿਲਣਾ ਆ, ਛੇ ਸਪੀਡ ਹੀ ਡੀਜ਼ਲ ਚ ਮਿਲਣਾ ਆ ਤੇ ਜੇ ਪੈਟਰੋਲ ਆਟੋਮੈਟਿਕ ਚ ਆਪਾਂ ਜਾਂਦੇ ਆ, ਉਹਦੇ ਵਿੱਚ ਫਿਰ ਆਪਾਂ ਨੂੰ D C T transmission ਮਿਲਦਾ ਆ, ਡਿਊਲ ਕਲਚ ਟਰਾਂਸਮਿਸ਼ਨ।
ਜੀ।
ਇਹ ਵੀ ਟਰਾਂਸਮਿਸ਼ਨ ਆਡੀਆਂ B M W ਵਾਲਾ ਹੀ ਆਉਂਦਾ। ਸੱਤ ਸਪੀਡ ਟਰਾਂਸਮਿਸ਼ਨ, ਸੱਤ ਗੇਅਰ ਹੁੰਦੇ ਨੇ ਗੱਡੀ ਜਮਾ ਜ਼ੋਰ ਨਹੀਂ ਮੰਨਦੀ ਜੀ, ਜਿੱਥੇ ਮਰਜ਼ੀ ਲੈ ਜਾਓ ਇਹਨੂੰ।
ਜੀ। ਹੂੰ
ਡਰਾਈਵਿੰਗ ਮੋਡ ਇਹਦੇ ਵਿੱਚ ਮਿਲਦੇ ਨੇ ਡਰਾਈਵਿੰਗ ਮੋਡ ਦੇ ਵਿੱਚ ਤੁਸੀਂ ਜਿਹੜੇ ਟਰੈਕਸ਼ਨ ਕੰਟਰੋਲ ਨੇ, ਸਨੋ ਹੈ, ਤੁਸੀਂ ਇੱਥੇ ਦੇਖ ਸਕਦੇ ਹੋ, ਮੱਡ ਹੈ, ਸੈਂਡ ਹੈ, ਸੁੱਕੀ ਮਿੱਟੀ ਆ, ਬਰਫ ਆ, ਗਿੱਲੀ ਮਿੱਟੀ ਆ, ਇਹ ਫਸਦੀ ਨਹੀਂ ਗੱਡੀ।
ਜੀ। ਜੀ। ਵੀ ਚਾਹੇ ਰਾਜਸਥਾਨ ਚ ਸੈੱਟ ਲਈ, ਤੇ ਚਾਹੇ ਆਪਣੀਆਂ ਸੜਕਾਂ ਤੇ ਜਾਂਦੀ ਹੈ।
ਜਿੱਥੇ ਮਰਜ਼ੀ ਚੱਲ ਜਾਓ, ਮੋਸਟਲੀ ਲੋਕਾਂ ਦੇ ਵਿੱਚ ਦਿਮਾਗ ਦੇ ਵਿੱਚ ਇਹ ਗੱਲ ਆ ਵੀ ਐਸਯੂਵੀ ਗੱਡੀਆਂ, ਰੇਅਰ ਵੀਲ ਡਰਾਈਵ ਵੀ ਗੱਡੀਆਂ ਤੁਸੀਂ ਆਫ ਰੋਡਿੰਗ ਕਰ ਸਕਦੇ ਹੋ। ਮੈਂ ਕਹਿੰਦਾ ਇਹਨੂੰ ਲੈ ਜਾਓ, ਕਿਤੇ ਨਹੀਂ ਖੜਦੀ ਇਹ।
ਫਸਦੀ ਨਹੀਂ।
ਨਾ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਚਲਾਉਣ ਨੂੰ ਤਿੰਨ ਫੰਕਸ਼ਨ ਹੋਰ ਦਿੱਤੇ ਇਹਨਾਂ ਨੇ।
ਜੀ ਅੱਛਾ।
ਤੁਸੀਂ।